ਇਹ ਮਾਮਲਾ ਅੰਮ੍ਰਿਤਸਰ ਦੇ ਨਜ਼ਦੀਕ ਪਿੰਡ ਮਾਹਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇਤਿਹਾਸਿਕ ਮੰਦਿਰ ਰਾਮ ਤੀਰਥ ਨੂੰ ਜਾਣ ਵਾਲੀ ਸੜਕ ਦੇ ਉੱਤੇ ਕੂੜੇ ਦੇ ਢੇਰ ਵਿਖਾਈ ਦੇ ਰਹੇ ਹਨ, ਜਿੱਥੋਂ ਦੇ ਦੁਕਾਨਦਾਰਾਂ ਵੱਲੋਂ ਇਕੱਠੇ ਹੋ ਕੇ ਪ੍ਰਸ਼ਾਸਨ ਖਿਲਾਫ ਰੋਸ ਵਿਅਕਤ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਕੋਈ ਵੀ ਕੂੜਾ ਸੜਕਾਂ ਤੇ ਨਹੀਂ ਸੁੱਟਿਆ ਜਾਂਦਾ, ਸਗੋਂ ਆਲੇ ਦੁਆਲੇ ਦੇ ਲੋਕ ਆ ਕੇ ਇੱਥੇ ਕੂੜਾ ਸੁੱਟ ਕੇ ਬਿਮਾਰੀਆਂ ਨੂੰ ਨਿਯੌਤਾ ਦੇ ਰਹੇ ਹਨ, ਜਿਸ ਨਾਲ ਧਾਰਮਿਕ ਸਥਾਨਾਂ ਨੂੰ ਜਾਣ ਵਾਲੇ ਇਸ ਰਸਤੇ ਦੇ ਹਾਲਾਤ ਤਰਸਯੋਗ ਬਣੇ ਹੋਏ ਹਨ, ਜਿਸ ਸੰਬੰਧੀ ਪ੍ਰਸ਼ਾਸਨ ਅਤੇ ਸਰਕਾਰ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ।
ਮਾਮਲਾ ਇਹ ਆ ਵੀ ਭਾਜੀ, ਇਹ ਸੜਕ ਵਾਲਮੀਕ ਮੰਦਿਰ ਦੀ ਹੈਗੀ ਜੇ, ਰਾਮ ਤੀਰਥ ਰੋਡ ਹੈਗਾ ਜੇ ਮਸ਼ਹੂਰ, ਠੀਕ ਹੈ। ਤੇ ਇਹਨਾਂ ਨੇ ਬਣਾਇਆ ਕੂੜੇ ਦਾ ਡੰਪ ਇੱਥੇ, ਠੀਕ ਹੈ, ਕਿਉਂਕਿ ਇਹ ਮਹੱਲੇ ਦਾ ਕੂੜਾ ਨਹੀਂ ਹੈ ਇੰਨਾ, ਇਹ ਬਾਹਰੋਂ ਆਣ ਕੇ ਕੂੜਾ ਸੁੱਟਦੇ ਇੱਥੇ। ਆ ਹੁਣੇ ਇੱਕ ਦੀ ਰੇਹੜੀ ਲਵਾਈ ਜੇ ਅਸੀਂ, ਉਹ ਇੱਥੇ ਪਤਾ ਨਹੀਂ ਪੰਜ ਕਿ ਛੇ ਰੇਹੜੀਆਂ ਸੁੱਟ ਗਏ ਇੱਥੇ ਕੂੜੇ ਦੀਆਂ, ਠੀਕ ਹੈ। ਤੇ ਭਾਜੀ, ਅਸੀਂ ਤੇ ਇਹੋ ਮੰਗ ਕਰਦੇ ਆਂ ਵੀ ਆ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਰਕਾਰੀ ਕੋਈ ਗੱਡੀਆਂ ਗੁੱਡੀਆਂ ਲਿਆ ਕੇ ਖਿਲਾਰੇ, ਠੀਕ ਹੈ, ਤਾਂ ਕਿ ਕੂੜਾ ਉਹਦੇ ਵਿੱਚ ਸੁੱਟੀਏ ਅਸੀਂ। ਬਿਮਾਰੀਆਂ ਭਾਜੀ, ਇੱਥੇ ਲਾਗੋਂ ਦੀ ਲੰਘਿਆ ਨਹੀਂ ਜਾਂਦਾ ਜੇ, ਜਦੋਂ ਬਾਰਿਸ਼ ਆ ਜਾਂਦੀ ਨਾ ਤੇ ਇੱਥੇ ਬੁਰਾ ਹਾਲ ਹੋ ਜਾਂਦਾ ਜੇ। ਲਾਗੇ ਚਾਗੇ ਜਦੋਂ ਹਨੇਰੀ ਨੂਰੀ ਆ ਜੇ, ਇਹ ਕੂੜਾ ਸਾਰਾ ਦੁਕਾਨਾਂ ਦੇ ਵਿੱਚ ਵੜਿਆ ਹੁੰਦਾ ਜੇ। ਤੇ ਆਪਾਂ ਇਹੀ ਮੰਗ ਕਰਦੇ ਆਂ ਵੀ ਭਾਜੀ, ਇਹ ਛੇਤੀ ਤੋਂ ਛੇਤੀ ਕੂੜਾ ਚੁਕਾਇਆ ਜਾਵੇ ਤੇ ਇੱਥੇ ਸਾਫ਼ ਸਫਾਈ ਰੱਖੀ ਜਾਵੇ।
ਇਹ ਰਾਮ ਤੀਰਥ ਰੋਡ ਮਾਹਲਾ ਪਿੰਡ ਆ, PNB bank ਦੇ ਸਾਹਮਣੇ। ਇਹਦੇ ਭਾਜੀ ਕਾਲਾ ਵਾਲਾ ਮੋੜ ਤੋਂ ਨਾ ਸਾਰਾ ਗੰਦ ਜਿਹੜਾ ਇੱਥੇ ਸੁੱਟਣ ਆਉਂਦੇ ਆ, ਚਾਂਪਾਂ ਵਾਲੇ ਇੱਥੇ ਸੁੱਟਣ ਆਉਂਦੇ ਆ ਗੰਦ। ਤੜਕੇ 5 ਵਜੇ ਰੇਹੜੀਆਂ ਭਰੀਆਂ ਆਉਂਦੀਆਂ ਇੱਥੇ। ਤੇ ਇੱਕ ਦੋ ਵਾਰੀ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਤੁਹਾਡਾ ਇਲਾਕਾ ਨਹੀਂ ਹੈਗਾ, ਨਾ ਇਹ ਕੂੜਾਦਾਨ ਬਣਿਆ ਵੀ ਜਾਂ ਤੁਸੀਂ ਕੂੜਾ ਸੁੱਟਦੇ ਜੇ। ਆਂਦੇ ਭਾਜੀ ਅੱਜ ਸੁੱਟਣਾ, ਗਾਂਹ ਤੇ ਨਹੀਂ ਸੁੱਟਣ ਆਉਂਦੇ। ਹੁਣ ਰੋਜ਼ ਅੱਜ ਚੁਕਾਉਂਦੇ ਆ, ਅਗਲੇ ਦਿਨ ਫੇਰ ਇਦਾਂ ਢੇਰ ਲੱਗਾ ਹੁੰਦਾ ਆ। ਪ੍ਰਸ਼ਾਸਨ ਕੁਝ ਨਹੀਂ ਕਰਦਾ। ਆਹ ਵੇਖੋ ਕੀ ਸੜਕ ਸਾਰੀ ਮੱਲੀ ਹੈ ਕੂੜੇ ਨਾਲ। ਤੇ ਜੇ ਨਹੀਂ ਇਹਨਾਂ ਚੁਕਾਉਣਾ, ਫਿਰ ਸੜਕ ਦੇ ਵਿੱਚ ਕਰ ਦਿਓ ਕੂੜਾ, ਸੜਕ ਇੱਕ ਸਾਈਡ ਬੰਦ ਕਰ ਦਿਓ, ਫਿਰ ਸਾਰਾ ਕੂੜਾ ਕੂੜਾ ਕਰਾ ਦਿੰਦੇ ਇੱਥੇ। ਇਹ ਨਾ ਕੋਈ ਸੁਣਵਾਈ ਹੋਣ ਡਈ ਆ। ਇਹਨਾਂ ਦੇ ਇੰਸਪੈਕਟਰ ਨੂੰ ਫੋਨ ਕੀਤਾ, ਉਹ ਵੀ ਤਾਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਉਹਨੇ।
ਇਹ ਜੀ ਕੂੜਾ ਜਾਂ ਤੇ ਹੋਵੇ ਨਾ ਜੀ ਮਹੱਲੇਦਾਰੀ ਦਾ, ਫਿਰ ਤੇ ਅਸੀਂ ਮੰਨੀਏ ਕਿ ਚਲੋ ਮਹੱਲੇ ਵਾਲੇ ਸੁੱਟ ਕੇ ਜਾਂਦੇ ਆ। ਸਾਡਾ ਪੰਚਾਇਤੀ ਏਰੀਆ ਵਾ ਤੇ ਜਿੰਨਾ ਕਾਰਪੋਰੇਸ਼ਨ ਦਾ ਕਾਲਿਆਂ ਵਾਲੇ ਮੋੜ ਤੋਂ ਜਿੰਨੀਆਂ ਕਲੋਨੀਆਂ ਲੋਕਲ ਪੈਂਦੀਆਂ ਨੇ, ਇੱਧਰੋਂ ਆਦਰਸ਼ ਨਗਰ ਲਾ ਲਓ, ਲਾਭ ਨਗਰ ਲਾ ਲਓ, ਇੱਥੋਂ ਸਾਰਾ ਕੂੜਾ ਇੱਥੇ ਆਣ ਕੇ ਸਾਡੇ ਕੀ ਇਹ ਡੰਪ ਥੋੜੀ ਆ, ਇੱਥੇ ਸੁੱਟਣ ਦਾ ਫਰਜ਼ ਨਹੀਂ ਬਣਦਾ। ਕਾਲੇ ਵਾਲੇ ਮੋੜ ਤੇ ਜੋ ਚਾਂਪਾਂ ਵਾਲੇ ਆ, ਜੋ ਰੇਹੜੀ ਬਰਗਰ ਵਾਲੇ, ਜੋ ਵੀ ਆ, ਸਾਰੇ ਇੱਥੇ ਆਣ ਕੇ ਕੂੜਾ ਸੁੱਟਦੇ ਆ। ਜੇ ਕਿਸੇ ਨੂੰ ਕਹੀਏ ਮਜ਼ਦੂਰ ਨੂੰ, ਉਹਨਾਂ ਦੀ ਚਲੋ ਰੋਟੀ ਆ, ਪਰ ਇਹ ਥੋੜੀ ਨਹੀਂ ਕਿਸੇ ਦੇ ਏਰੀਏ 'ਚ ਆ ਕੇ ਅਸੀਂ ਗੰਦ ਪਾਈਏ। ਬਾਕੀ ਘਰਾਂ ਦੇ ਸਾਡਾ ਲੋਕਲ ਕੂੜਾ ਇੰਨਾ ਹੋ ਨਹੀਂ ਸਕਦਾ ਜੀ, ਡੰਪ ਨਹੀਂ ਭਰ ਸਕਦਾ। ਇੱਥੇ ਤੇ ਦੇਖੋ ਕਿੱਡੇ ਕਿੱਡੇ ਵੱਡੇ ਢੇਰ ਲਾਏ ਆ।
ਅੰਮ੍ਰਿਤਸਰ ਰਾਮ ਤੀਰਥ ਨੂੰ ਜਾਣ ਵਾਲੀ ਸੜਕ ਦੇ ਉੱਪਰ ਸਥਿਤ ਪਿੰਡ ਮਾਹਲ ਦੇ ਨੇੜੇ ਕੂੜੇ ਦੇ ਢੇਰ ਲੱਗੇ ਹੋਏ ਹਨ। ਇੱਥੇ ਜਿਹੜੇ ਰਹਿਣ ਵਾਲੇ ਨਿਵਾਸੀ ਹਨ, ਬੜੇ ਹੀ ਪਰੇਸ਼ਾਨ ਹਨ ਇਹਨਾਂ ਕੂੜੇ ਦੇ ਢੇਰਾਂ ਤੋਂ। ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਲੋਕਾਂ ਨੇ ਆਖਿਆ ਕਿ ਜਿਹੜੇ ਕੂੜੇ ਦੇ ਢੇਰ ਲੱਗੇ ਹਨ, ਬਰਸਾਤ ਦਾ ਮੌਸਮ ਹੈ ਅਤੇ ਗੰਦਗੀ ਭਰਾ ਮਾਹੌਲ ਹੈ। ਉਹਨਾਂ ਨੇ ਨਗਰ ਨਿਗਮ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਇਹਨਾਂ ਕੂੜੇ ਦੇ ਢੇਰਾਂ ਨੂੰ ਇੱਥੋਂ ਹਟਾਇਆ ਜਾਵੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਕਿਲਾ ਭੰਕਿਆ।